ਹਾਂਜੀ, ਜੇ ਇਹਦੇ ਆਪਾਂ ਫਰੰਟ ਐਕਸਲ ਦੀ ਗੱਲ ਕਰੀਏ, ਇਹ ਬੈਵਲ ਗੇਅਰ ਬੈਵਲ ਗੇਅਰ ਦੇ ਵਿੱਚ ਆਉਂਦਾ ਜੀ।
ਫਿਕਸ ਆ ਜੀ। ਹਾਂਜੀ। ਅੱਛਾ ਜੀ, ਇਹ ਬਾਈਬਲ ਗੇਅਰ ਦੇ ਵਿੱਚ ਆਉਂਦਾ,
ਹਾਂਜੀ, ਇਹ ਬੈਵਲ ਗੇਅਰ ਆ, ਆਮ ਕ੍ਰਾਸ ਵਾਲਾ ਸਿਸਟਮ ਹੁੰਦਾ।
ਕ੍ਰਾਸਿੰਗ ਸਿਸਟਮ ਹੁੰਦਾ। ਹਾਂਜੀ, ਸਾਰੇ ਟਰੈਕਟਰਾਂ ਦੇ ਉੱਤੇ।
ਹਾਂਜੀ ਹਾਂਜੀ ਉਹ ਹਾਂਜੀ ਉਹ
ਲਓ ਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ kubota ਟਰੈਕਟਰ ਤੇ ਬਾਈ ਹੋਰਾਂ ਨੇ ਇੱਥੇ ਬਹੁਤ ਵਧੀਆ ਚੀਜ਼ ਲਿਖੀ ਹੋਈ ਹੈ। ਕਹਿੰਦੇ ਇਹ ਸਿਰਫ ਟਰੈਕਟਰ ਨਹੀਂ, ਇਹ ਹੈ ਪ੍ਰੀਮੀਅਮ ਟਰੈਕਟਰ। ਪ੍ਰੀਮੀਅਮ ਤੁਸੀਂ ਸਮਝ ਹੀ ਸਕਦੇ ਹੋ ਪ੍ਰੀਮੀਅਮ ਟਰੈਕਟਰ ਕਿੱਥੇ ਹੁੰਦਾ। ਤੇ ਇਹਦੀ ਆਪਾਂ ਗੱਲਬਾਤ ਹੁਣ ਡਿਟੇਲ ਸਾਰੀ ਬਾਈ ਹੋਰਾਂ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਤੇ ਬਾਈ ਆਪਾਂ ਟਰੈਕਟਰ ਦੀ ਡਿਟੇਲ ਚ ਮਾੜਾ ਜਿਹਾ ਦੱਸੋ ਵੀ ਇਹਦੇ ਵਿੱਚ ਕੀ ਕੀ ਨਵੇਂ ਫੀਚਰ ਪਾਏ ਨੇ ਕੰਪਨੀ ਨੇ, ਵੀ ਆਪਾਂ ਸਾਰੀ ਗੱਲਬਾਤ ਹੁਣ ਮਾੜਾ ਜਿਹਾ ਸਾਨੂੰ ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਤੁਹਾਨੂੰ ਪਹਿਲਾਂ ਸਾਰਾ ਕੰਪਨੀ ਬਾਰੇ ਦੱਸਦਾ ਜੀ। ਇਹ kubota ਜਾਪਾਨ ਦੀ ਇੱਕ ਕੰਪਨੀ ਹੈ, ਯਾਨੀ ਕਿ ਅਠਾਰਾਂ ਸੌ ਨੱਬੇ ਦੇ ਵਿੱਚ ਬਣੀ ਵੀ ਕੰਪਨੀ ਹੈ ਇਹ। ਇੰਡੀਆ ਦੇ ਵਿੱਚ ਇਹ ਦੋ ਹਜ਼ਾਰ ਨੌ ਤੋਂ ਆਪਣਾ ਕੰਮ ਕਰ ਰਹੇ ਆ। ਪਹਿਲਾਂ ਝੋਨੇ ਵਾਲੀਆਂ ਮਸ਼ੀਨਾਂ ਲੈ ਕੇ ਆਏ, ਜਿਹੜੇ ਝੋਨਾ ਲਾਉਂਦੀਆਂ ਸੀਗੀਆਂ, ਤੇ ਦੋ ਹਜ਼ਾਰ ਪੰਦਰਾਂ 'ਚ ਇਹ ਆਪਣਾ ਟਰੈਕਟਰ ਲੈ ਕੇ ਆਏ ਸੀ ਐਮ you series.
ਹਾਂਜੀ।
ਇਹ ਹੁਣ ਐਮ ਯੂ ਪਚਵੰਜਾ ਜ਼ੀਰੋ ਦੋ ਟਰੈਕਟਰ ਹੈ ਜੀ, ਟਰੈਕਟਰ ਹੈ ਜੀ।
ਅੱਛਾ ਜੀ,
ਇਹ E C D I E C D I engine ਆ ਜੀ ਵਿਦ ਫੋਰ ਬਾਲ।
ਇੰਜਣ ਆ ਗਿਆ ਜੀ।
ਇਹਦੇ ਜਿਵੇਂ ਤੁਸੀਂ ਦੇਖੋਗੇ, ਇਹਦੇ 'ਚ ਇੱਕ ਪਿਸਟਨ ਦੇ ਉੱਤੇ ਚਾਰ ਬਾਲ ਦਿੱਤੇ ਗਏ ਨੇ ਤੇ ਸੈਂਟਰ 'ਚ ਨਿਊਜ਼ਲ ਦਿੱਤੀ ਗਈ ਹੈ।
ਅੱਛਾ ਜੀ।
ਆਮ ਆਪਣੇ ਇਸ ਤਿੰਨ ਤਿੰਨ ਸਿਲੰਡਰ ਦੇ ਟਰੈਕਟਰ ਆਉਂਦੇ ਨੇ, ਜਿਹਦੇ 'ਚ ਟੇਢੀ ਨਿਊਜ਼ਲ ਲੱਗੀ ਹੁੰਦੀ ਹੈ ਤੇ ਇੱਕ ਪਿਸਟਨ ਤੇ ਦੋ ਬਾਲ ਹੁੰਦੇ ਨੇ, ਟੋਟਲ ਛੇ ਬਾਲ ਹੁੰਦੇ ਨੇ।
ਹਾਂਜੀ ਹਾਂਜੀ, ਛੇ ਵਾਲ।
ਇਹਦੇ ਸੋਲਾਂ ਬਾਲ ਨੇ।
ਅੱਛਾ ਜੀ।
ਤੇ ਉਹਦੇ ਜੇ ਆਪਾਂ ਪੰਜਾਬੀ ਦੇਸੀ ਭਾਸ਼ਾ 'ਚ ਗੱਲ ਕਰੀਏ, ਜਿਵੇਂ ਆਪਣੇ ਅੱਗੇ ਫੁਵਾਰੇ ਲੱਗਦੇ ਸੀ ਕੰਧਾਂ ਦੇ ਉੱਤੇ, ਠੀਕ ਹੈ, ਹੁਣ ਇਸ ਟਾਈਮ ਬਾਥਰੂਮਾਂ ਦੇ ਛੱਤ ਤੇ ਲੱਗਦੇ ਆ।
ਹਾਂ ਹਾਂ ਬਾਈ। ਹਾਂਜੀ।
ਹੁਣ ਛੱਤ ਤੋਂ ਉੱਤੇ ਪਾਣੀ ਡਿੱਗਦਾ, ਉਹ ਬੰਦੇ ਦੇ ਉੱਪਰ ਹੀ ਡਿੱਗਦਾ।
ਹਾਂ।
ਉਹ ਜਿਹੜਾ ਸਾਈਡ ਤੇ ਲੱਗੇ ਹੁੰਦੀ ਵੇਸਟ ਕਰਦੇ ਸੀ। ਇਹਦੇ 'ਚ ਵੀ ਤਕਨੀਕ ਜਿਹੜੀ ਪੰਤਾਲੀ ਡਿਗਰੀ ਤੇ ਨਿਊਜ਼ਲ ਲੱਗਦੀ ਸੀ, ਉਹਦੇ 'ਚ ਵੀਹ ਤੋਂ ਪੱਚੀ ਪਰਸੈਂਟ ਡੀਜ਼ਲ ਅਣਜਲਿਆ ਲੰਘ ਜਾਂਦਾ ਸੀ।
ਅੱਛਾ ਜੀ।
ਹੁਣ ਇਹਦੇ 'ਚ ਕੀ ਆ, ਉਹ ਉੱਪਰੋਂ ਡਿੱਗਦਾ ਤੇ ਡੀਜ਼ਲ ਨੂੰ ਮੱਚਣ ਵਾਸਤੇ ਸਭ ਤੋਂ ਜ਼ਿਆਦਾ ਆਕਸੀਜਨ ਦੀ ਲੋੜ ਹੁੰਦੀ ਹੈ। ਇਹ ਹੁਣ ਦੋ ਬਾਲਾਂ ਰਾਹੀਂ ਹਵਾ ਲੈ ਰਿਹਾ ਤੇ ਦੋ ਰਾਹੀਂ ਕੱਢ ਰਿਹਾ ਹੈ, ਇਸ ਕਰਕੇ ਇਹਦੀ ਕੰਜ਼ੰਪਸ਼ਨ ਘੱਟ ਕਰਦਾ ਹੈ।
ਹਾਂਜੀ। ਅੱਛਾ ਜੀ।
ਸੈਕਿੰਡ, ਇਹਦੀ ਵਾਈਬ੍ਰੇਸ਼ਨ ਨਹੀਂ ਹੈਗੀ। ਇਹਦੇ ਵਿੱਚ ਕਿ ਨਾ ਬਲੈਂਸਰ ਸ਼ਾਫਟਾਂ ਲੱਗੀਆਂ ਹੋਈਆਂ ਨੇ।
ਜੀ।
ਆ ਜਿਵੇਂ ਮੈਂ ਤੁਹਾਨੂੰ ਦਿਖਾਵਾਂ, ਆ ਆਪਣੀ ਡਾਇਗਰਾਮ ਬਣੀ ਵੀ ਆ, ਆ ਆ ਕ੍ਰੈਂਕ ਦਿਖਾਈ ਵੀ ਆ, ਜਿਹੜੀ ਬਲੂ ਕਲਰ ਦੀਆਂ ਸ਼ਾਫਟਾਂ ਨੇ, ਇਹ ਕਿ ਨਾ ਬਲੈਂਸਰ ਸ਼ਾਫਟਾਂ ਬੋਲਦੇ ਨੇ।
ਅੱਛਾ ਜੀ। ਅੱਛਾ ਜੀ।
ਇਹ ਡਬਲ ਸਪੀਡ ਨਾਲ ਘੁੰਮਦੀਆਂ ਉਲਟ ਦਿਸ਼ਾ ਦੇ ਵਿੱਚ ਕ੍ਰੈਂਕ ਨਾਲੋਂ, ਤੇ ਜਿਹੜੀ ਉਹ ਵਾਈਬ੍ਰੇਸ਼ਨ ਪੈਦਾ ਹੁੰਦੀ ਹੈ ਉਹਨੂੰ ਖਤਮ ਕਰ ਦਿੰਦੀਆਂ ਨੇ।
ਠੀਕ ਹੈ।
ਤੁਹਾਨੂੰ ਵੀ ਪਤਾ ਜਿੱਥੇ ਵਾਈਬ੍ਰੇਸ਼ਨ ਘੱਟ ਘੱਟ ਹੋਊਗੀ, ਉੱਥੇ ਵੀਅਰ ਤੇ ਮੇਨਟੇਨੈਂਸ ਵੀ ਘੱਟ ਹੋਊਗਾ ਜੀ, ਲਾਈਫ ਇੰਜਨ ਦੀ ਜ਼ਿਆਦਾ ਹੋਊਗੀ।
ਹਾਂਜੀ ਜੀ।
ਠੀਕ ਹੈ। ਇਹ ਤੋਂ ਬਾਅਦ ਜਿਹੜਾ ਇਹਦੇ 'ਚ ਗੇਅਰ ਆਉਂਦਾ ਏ, ਉਹ ਫੁੱਲੀ ਸਿੰਕਰੋਮੈਸ਼ ਆਉਂਦਾ ਹੈ ਜੀ।
ਅੱਛਾ ਜੀ।
ਫੁੱਲੀ ਸਿੰਕਰੋਮੈਸ਼ ਆਮ ਟਰੈਕਟਰਾਂ 'ਚ ਪਾਰਸਲੀ ਸਿੰਕਰੋਮੈਸ਼ ਆਉਂਦੇ ਆ, ਜਿਵੇਂ ਪਹਿਲਾ ਦੂਜਾ ਹੋਊਗਾ ਜਾਂ ਤੀਜਾ ਚੌਥਾ ਹੋਊ, ਇਹਦੇ 'ਚ ਫੁੱਲੀ ਸਿੰਕਰੋਮੈਸ਼ ਆਉਂਦਾ ਏ।
ਹਾਂਜੀ, ਇਹ ਸਾਰੀ ਸੈਕਰੋਮੈਸ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਜੇ ਆਪਾਂ ਇਹਦੇ ਗੱਲ ਕਰੀਏ ਜਿਹੜਾ ਇਹਦਾ ਇਨਲਾਈਨ ਹੀ ਪੰਪ ਹੈ ਇਹਦੇ 'ਚ ਜੀ।
ਅੱਛਾ ਜੀ।
ਠੀਕ ਹੈ ਨਾ, ਇਹਦੀ ਬਾਡੀ 'ਚ ਹੀ ਫਿਕਸ ਆ ਉਹ।
ਉਹ ਵੀ ਫਿਕਸ ਬਾਡੀ ਦੇ ਵਿੱਚ ਫਿਕਸ ਆ ਜੀ।
ਹਾਂਜੀ ਹਾਂਜੀ। ਜੇ ਇਹਦੇ ਆਪਾਂ ਫਰੰਟ ਐਕਸਲ ਦੀ ਗੱਲ ਕਰੀਏ, ਇਹ ਬੈਵਲ ਗੇਅਰ ਬੈਵਲ ਗੇਅਰ ਦੇ ਵਿੱਚ ਆਉਂਦਾ ਜੀ।
ਹਾਂਜੀ। ਅੱਛਾ ਜੀ, ਇਹ ਬਾਈਬਲ ਗੇਅਰ ਦੇ ਵਿੱਚ ਆਉਂਦਾ।
ਹਾਂਜੀ, ਇਹ ਬੈਵਲ ਗੇਅਰ ਆ, ਆਮ ਕ੍ਰਾਸ ਵਾਲਾ ਸਿਸਟਮ ਹੁੰਦਾ।
ਕ੍ਰਾਸਿੰਗ ਸਿਸਟਮ ਹੁੰਦਾ, ਹਾਂਜੀ, ਸਾਰੇ ਟਰੈਕਟਰਾਂ ਦੇ ਉੱਤੇ।
ਹਾਂਜੀ ਹਾਂਜੀ, ਉਹ ਹਾਂਜੀ, ਉਹਦੇ 'ਚ ਕੀ ਹੁੰਦਾ, ਤੁਸੀਂ ਉਹਨੂੰ ਉਹਦਾ ਮੇਨਟੇਨੈਂਸ ਜ਼ਿਆਦਾ ਹੁੰਦਾ, ਜਿਵੇਂ ਤੁਸੀਂ ਕੱਦੂ 'ਚ ਜਾਂ ਚਿੱਕੜ 'ਚ ਚਲਾਉਣਾ, ਉਹਨੂੰ ਮੇਨਟੇਨੈਂਸ ਰੱਖਣਾ ਪੈਂਦਾ।
ਹਾਂ ਹਾਂਜੀ।
ਇਹ ਫੁੱਲੀ ਤੇਲ ਦੇ ਵਿੱਚ ਆ ਜੀ।
ਅੱਛਾ ਜੀ, ਇਹਦੇ ਵਿੱਚ ਕੋਈ ਗਾਰਾ ਨਹੀਂ ਵੜਦਾ ਹੈਗਾ।
ਠੀਕ ਹੈ ਨਾ, ਗਾਰਾ ਗੂਰਾ ਦੀ ਕੋਈ ਨਹੀਂ। ਤੇ ਇਹਦੀ ਕਟਾਈ ਤੁਸੀਂ ਟਰਨਿੰਗ ਰੇਡੀਅਸ ਖੜਾ ਹੀ ਦੇਖ ਸਕਦੇ ਹੋ, ਉਹ ਆਮ ਪੰਤਾਲੀ ਡਿਗਰੀ ਮੁੜਦਾ, ਇਹ ਪੈਂਹਠ ਡਿਗਰੀ ਮੁੜਦਾ ਜੀ।
ਹਾਂਜੀ। ਅੱਛਾ ਜੀ, ਇਹ ਪੈਂਹਠ ਡਿਗਰੀ ਮੁੜੂਗਾ।
ਹਾਂ, ਜਿਹੜਾ ਵੀ
ਇੱਕ ਆ ਇਹਦੀ ਪਲੇਟ ਕਾਹਦੇ ਵਾਸਤੇ ਦਿੱਤੀ ਹੋਈ ਹੈ ਐਕਸਟਰਾ ਜੀ ਇਹ?
ਇਹਦੀ ਸਪੋਰਟ ਹੀ ਹੈ ਜੀ। ਇੱਕ ਜੇ ਹੋਰ ਗੱਲ ਕਰੀ, ਆਮ ਤੁਸੀਂ ਦੇਖੋਗੇ ਕਿ ਨਾ ਆਮ ਜਿਹੜੇ ਟਰੈਕਟਰ ਹੁੰਦੇ ਆ, ਉਹਦੀ ਫੋਰ ਵੀਲ ਗਾਰਡ ਬੈਕ ਸਾਈਡ ਤੋਂ ਨਿਕਲਦੀ ਹੈ ਡਿਫਰੈਂਸ਼ੀਅਲ ਚੋਂ।
ਅੱਛਾ ਜੀ। ਹਾਂਜੀ। ਹਾਂਜੀ।
ਪਹਿਲਾ ਟਰੈਕਟਰ ਹੈ ਜਿਹਦੀ ਇਹ ਗੇਅਰ ਦੇ ਵਿੱਚੋਂ ਨਿਕਲਦੀ ਹੈ ਤੇ ਗਰਾਊਂਡ ਕਲੀਅਰੈਂਸ ਸਭ ਤੋਂ ਜ਼ਿਆਦਾ ਹੈ ਜੀ।
ਅੱਛਾ ਜੀ। ਠੀਕ ਹੈ ਜੀ, ਹਾਂਜੀ।
ਠੀਕ ਹੈ ਕਿ ਨਹੀਂ?
ਸਾਰੀ ਚੀਜ਼ ਇਹ ਸਪੋਰਟ ਸਪੂਟ ਸਾਰੀ ਵਧੀਆ ਲੱਗੀ ਹੋਈ ਹੈ।
ਹਾਂਜੀ, ਬਾਕੀ ਜੇ ਇਹਦੇ ਆਪਾਂ ਇਹਦੇ ਇਹਦੀ ਪੈਂਹਠ ਲੀਟਰ ਦੀ ਟੈਂਕੀ ਹੈ ਜੀ।
ਅੱਛਾ ਜੀ।
ਆਮ ਤੁਸੀਂ ਆਮ ਟਰੈਕਟਰਾਂ ਦੇ ਇੱਥੇ ਤੁਸੀਂ ਹੀਟ ਗਾਰਡ ਲੱਗੇ ਹੁੰਦੇ ਨੇ, ਪਲਾਸਟਿਕ ਦੇ ਲੱਗੇ ਹੁੰਦੇ ਸ਼ੀਸ਼ੇ 'ਚ, ਉਹ ਹੀਟ ਗਾਰਡ ਹੁੰਦੇ ਆ।
ਹਾਂਜੀ।
ਇਹਦੀ ਕਹਿੰਦਾ ਟੈਂਕੀ ਟਰੈਕਟਰ ਦੇ ਇੰਜਨ ਦੇ ਉੱਤੇ ਦਿੱਤੀ ਵੀ, ਇਹਦੀ ਹੀਟ ਬਿਲਕੁਲ ਜ਼ੀਰੋ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ। ਇਹ ਤੋਂ ਬਾਅਦ ਜੇ ਤੁਸੀਂ ਆਪ ਇਹਦਾ ਪਲੇਟਫਾਰਮ ਦੇਖੋਗੇ, ਖੁੱਲਾ ਡੁੱਲਾ ਪਲੇਟਫਾਰਮ ਆ ਜੀ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਜਿੰਨੇ ਵੀ ਲੀਵਰ, ਹਾਂ, ਸਪੇਸ ਬਹੁਤ ਜ਼ਿਆਦਾ ਹੈ।
ਵੀ ਸਪੇਸ ਬਹੁਤ ਜ਼ਿਆਦਾ ਹੈ ਜੀ।
ਜਿੰਨੇ ਵੀ ਲੀਵਰ ਦਿੱਤੇ ਆ ਉਹ ਡਰਾਈਵਰ ਦੇ ਈਜ਼ੀਲੀ ਆਪਰੇਟ ਕਰਨ ਦੇ ਦੇ ਲਈ।
ਕੰਮ ਆ ਜਾਂਦਾ ਸਾਰਾ ਵੀ, ਇਹ ਦਿੱਕਤ ਨਹੀਂ ਆਉਂਦੀ ਕੋਈ, ਕਈ ਵਾਰ ਵੀ ਆਪਣਾ ਲੱਤਾਂ ਨਹੀਂ ਫਸਦੀਆਂ।
ਹਾਂਜੀ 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 ਹਾਂਜੀ। ਇਹ ਚਾਬੀ ਤੋਂ ਹੀ ਸਟਾਰਟ ਹੁੰਦਾ ਤੇ ਚਾਬੀ ਤੋਂ ਹੀ ਬੰਦ ਹੁੰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਨਾ। ਇੱਕ ਬਾਕੀ ਜਿਹੜੀ ਆਪਾਂ ਇਹਦੇ 'ਚ ਗੱਲ ਕਰੀਏ, ਜਿਹੜੀ ਸੀਲ ਯੂਜ਼ ਹੁੰਦੀ ਹੈ, ਸੀਲ ਜਿਹੜੀ ਯੂਜ਼ ਹੁੰਦੀ ਹੈ, ਨੌਕ ਕੰਪਨੀ ਹੈ ਜਾਪਾਨ ਦੀ, ਉਹ ਨੌਕ ਕੰਪਨੀ ਦੀ ਸੀਲ ਯੂਜ਼ ਹੁੰਦੀ ਹੈ।
ਹਾਂਜੀ। ਅੱਛਾ ਜੀ।
ਜਿਹੜੀ ਨੌਕ ਨੂੰ ਜੇ ਤੁਸੀਂ YouTube ਤੇ Google ਤੇ ਵੀ ਸਰਚ ਕਰੋਗੇ, ਇਹਨੂੰ ਮਰਸਡੀ ਬੈਨਜ਼ ਜਾਂ ਟੋਇਟਾ ਯੂਜ਼ ਕਰਦੀ ਹੈ।
ਅੱਛਾ।
ਜੇ ਪੰਜਾਬੀ 'ਚ ਗੱਲ ਕਰੀਏ, ਦਮੂਹੀ ਸੀਲ ਕਹਿ ਦਿੰਦੇ ਆ, ਦੋਨੇ ਪਾਸਿਓਂ ਕੰਮ ਕਰਦੀ ਹੈ ਜੀ ਇਹ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਬਾਕੀ ਜੇ ਤੁਹਾਨੂੰ ਬੈਕ ਸਾਈਡ ਇੱਕੀ ਕੁਆਂਟਲ ਦੀ ਇਹਦੀ ਲਿਫਟ ਕਪੈਸਿਟੀ ਹੈ ਜੀ।
ਅੱਛਾ ਜੀ।
ਠੀਕ ਹੈ ਕਿ ਨਹੀਂ? ਤੇ ਆ ਬਾਕੀ ਆ ਮਗਰਾੜ ਤੁਸੀਂ ਦੇਖ ਲਓ, ਬੇਸ ਬਿਲਕੁਲ ਸਟੀਲੀ ਦਿੱਤਾ ਪਿਆ।
ਅੱਛਾ ਜੀ।
ਠੀਕ ਹੈ ਕਿ ਨਹੀਂ? ਤੇ ਇਹਦੇ ਗਲ ਗੁਲ ਦੀ ਜਿਵੇਂ ਆਮ ਮਿੱਟੀ ਇੱਥੇ ਆ ਕੇ ਖੜਦੀ ਹੁੰਦੀ ਹੈ, ਤੇ ਆਮ ਇਹ ਤੋਂ ਹੱਥ ਸਪੇਸ ਵੀ ਬਹੁਤ ਜ਼ਿਆਦਾ ਹੈ ਜੀ, ਜਿੱਥੋਂ ਤੁਸੀਂ ਦੇਖੋਗੇ।
ਹਾਂਜੀ, ਮਿੱਟੀ ਇੱਥੇ ਖੜੂਗੀ ਆ ਕੇ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਮੈਂ ਅੱਗੇ ਦੀ ਦਿਖਾਉਣਾ ਤੁਹਾਨੂੰ ਦੋਸਤੋ, ਜਿਹੜੀ ਆਪਾਂ ਕਹਿ ਦਈਏ ਵੀ ਇੱਥੇ ਮਿੱਟੀ ਖੜਦੀ ਹੁੰਦੀ ਆ ਆਪਣੇ ਆਮ ਟਰੈਕਟਰਾਂ ਦੇ ਵਿੱਚ ਤੇ ਉਹ ਮਗਰਾਟ ਜਿਹੜੇ ਗਲ ਜਾਂਦੇ ਹੁੰਦੇ ਨੇ। ਇਹਨਾਂ ਨੇ ਇਹ ਕੰਪਨੀ ਨੇ ਚੀਜ਼ ਬਹੁਤ ਵਧੀਆ ਕਰੀ, ਇੱਥੇ ਮਿੱਟੀ ਬਿਲਕੁਲ ਨਹੀਂ ਖੜੂਗੀ। ਜੇ ਖੜਦੀ ਆ ਤਾਂ ਆਪਾਂ ਨਾਰਮਲੀ ਸਿੱਧਾ ਦੇਖੋ ਵੀ ਹੱਥ ਪਾ ਕੇ ਆਪਾਂ ਆਰਾਮ ਨਾਲ ਹੀ ਕੱਢ ਸਕਦੇ ਹਾਂਗੇ ਉਹ ਮਿੱਟੀ। ਤੇ ਵਧੀਆ ਖੁੱਲੀ ਸਪੇਸ ਦਿੱਤੀ ਹੋਈ ਆ। ਤੇ ਆਪਾਂ ਉੱਪਰ ਦੀ ਗੱਲਬਾਤ ਕਰੀਏ ਜਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਖੁੱਲੀ ਜਗ੍ਹਾ ਉਰੋਂ ਬੰਦਾ ਆਰਾਮ ਨਾਲ ਹੀ ਇੱਥੇ ਤੁਰਿਆ ਫਿਰਦਾ ਹੈਗਾ।
ਆ ਦੇਖੋ, ਇੱਥੇ ਆਰਾਮ ਨਾਲ ਪਹਿਲਾਂ ਚਾਰ ਜਣੇ ਇਹਦੇ ਉੱਤੇ ਬਹਿ ਜਾਣਗੇ। ਆਜੋ ਬਾਈ, ਉੱਤੇ ਆ ਕੇ ਦਿਖਾ ਦਿਓ।
ਇਹ ਸ਼ਟਲ ਸ਼ਿਫਟ ਦੇ ਨਾਲ ਆ ਜੀ, ਬਾਰਾਂ ਪਲੱਸ ਚਾਰ ਸਪੀਡਾਂ ਨੇ ਇਹਦੀਆਂ ਜੀ।
ਅੱਛਾ ਜੀ।
ਠੀਕ ਹੈ ਕਿ ਨਹੀਂ? ਇਸ ਸਾਈਡ ਹੀ ਇਹਦਾ ਹਾਈ, ਲੋ, ਮੀਡੀਅਮ, ਰਿਵਰਸ।
ਅੱਛਾ ਜੀ।
ਠੀਕ ਹੈ ਨਾ ਜੀ? ਆਹ ਆਪਣਾ ਪੀਟੀਓ ਕਲੱਚ ਹੈ ਜੀ।
ਇਹ ਪੀਟੀਓ ਕਲੱਚ ਹੈ ਜੀ। ਇਹ ਡਬਲ ਕਲੱਚ ਹੈ ਕਿ ਸਿੰਗਲ ਹੈ ਜੀ?
ਇਹ ਡਬਲ ਹੀ ਹੈ ਜੀ।
ਇਹ ਡਬਲ ਕਲੱਚ ਹੈ, ਠੀਕ ਹੈ ਜੀ।
ਹਾਂਜੀ, ਠੀਕ ਹੈ ਕਿ ਨਹੀਂ? ਆਹ ਇਹਦਾ ਫੋਰ ਬਾਈ ਫੋਰ ਦਾ ਗੇਅਰ ਹੈ ਜੀ।
ਇਹ ਫੋਰ ਬਾਈ ਫੋਰ ਦਾ ਗੇਅਰ ਆ ਗਿਆ।
ਹਾਂਜੀ, ਆਹ ਆਪਣੇ ਬ੍ਰੇਕ ਆ ਜੀ, ਹੈਂਡ ਬ੍ਰੇਕ ਹੈ ਜੀ।
ਅੱਛਾ ਜੀ, ਬ੍ਰੇਕ ਆ ਗਈ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਆਹ ਇਹਦਾ ਲੈਫਟ ਵਾਲਾ ਸਿਸਟਮ ਆ ਗਿਆ ਜੀ।
ਇਹ ਲਿਫਟ ਸਿਸਟਮ ਆ ਗਿਆ ਸਾਰਾ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਥੋੜਾ ਸਟਾਰਟ ਕਰਕੇ ਵਿਖਾਵਾਂ, ਇੱਕ ਮਿੰਟ।
ਅੱਛਾ ਜੀ।
ਇਹਦੀ ਜਿਹੜੇ ਡਬਲ ਐਕਟਿੰਗ ਸਿਲੰਡਰ ਲੱਗਿਆ ਹੋਇਆ ਜੀ, ਇਹਦੀ ਇਹਦੀ ਸਮੂਥਨਿੰਗ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ।
ਹਾਂਜੀ, ਅੱਛਾ ਜੀ। ਆ ਦੇਖ ਸਕਦੇ ਹੋ ਦੋਸਤੋ, ਹੁਣ ਬਾਈ ਹੋਰੀ ਸਟਾਰਟ ਕਰ ਰਹੇ ਨੇ।
ਹਾਂ,
ਪਹਿਲਾਂ ਅਸੀਂ ਖੜਕਾ ਦੇਖੋ, ਖੜਕਾ ਬਿਲਕੁਲ ਬਹੁਤ ਘੱਟ ਹੈਗਾ ਖੜਕਾ।
ਆਹ ਦੇਖੋ ਜੀ,
ਆਹ ਦੇਖੋ, ਹੁਣ ਕਟਾਈ ਦੇਖਿਓ ਤੁਸੀਂ, ਇੱਕ ਉਂਗਲ ਦੇ ਨਾਲ ਬਾਈ ਹੋਰੀ ਉਂਗਲ ਦੇ ਨਾਲ ਘੁਮਾ।
ਇੱਕ ਉਂਗਲ ਦੇ ਨਾਲ,
ਆਓ ਦੇਖੋ ਪਹਿਲਾਂ ਅਸੀਂ ਕਿੰਨਾ ਜ਼ਿਆਦਾ ਟਾਇਰ ਮੁੜ ਰਿਹਾ ਹੈਗਾ। ਲਓ ਬਾਈ, ਇਹੀ ਰੱਖੋ ਕਿ ਮੈਂ ਨੀਚੋਂ ਦਿਖਾ ਦਾਂ। ਆਹ ਦੇਖੋ ਬਾਈ, ਕਿੰਨੀ ਜ਼ਿਆਦਾ। ਪਹਿਲਾਂ ਆਪਾਂ ਕਹਿ ਲਈਏ ਵੀ ਉਵੇਂ ਕਰਿਓ ਬਾਈ ਉਵੇਂ। ਆਹ ਦੇਖੋ, ਲਓ ਬਾਈ, ਕਿੰਨਾ ਜ਼ਿਆਦਾ ਟਾਇਰ ਦੇਖੋ। ਪਹਿਲਾਂ ਅਸੀਂ ਬਿਲਕੁਲ ਹੀ ਯਾਰ ਟੇਢਾ ਹੋ ਜਾਂਦਾ ਟਾਇਰ ਵੀ ਇੰਨੀ ਜ਼ਿਆਦਾ ਇਹਦੀ ਕਟਾਈ ਮੁੜਦੀ ਆ। ਦੇਖ ਲਓ ਤੁਸੀਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਆਹ ਦੇਖੋ, ਜਮਾ ਦਾ ਟਾਇਰ ਦੇਖੋ ਵੀ ਟਰੈਕਟਰ ਤੋਂ ਜਮਾ ਟੇਢਾ ਹੋ ਰਿਹਾ ਹੈਗਾ। ਵੀ ਆਮ ਟਰੈਕਟਰਾਂ ਦੀ ਕਟਾਈ ਬਹੁਤ ਘੱਟ ਹੁੰਦੀ ਹੈ, ਤਾਂ ਜਮੀ ਖੜਾ ਖੜਾ ਹੀ ਮੁੜਨ ਵਾਲਾ ਕੰਮ ਹੈਗਾ, ਬ੍ਰੇਕ ਬਰੂਕ ਦੱਬਣ ਦੀ ਲੋੜ। ਆਹ ਦੇਖ ਲਓ, ਰੇਸਾਂ ਦੇ ਰਹੇ ਨੇ ਬਾਈ ਹੋਰੀ, ਕੋਈ ਆਵਾਜ਼ ਕੋਈ ਹੈ ਹੀ ਨਹੀਂ ਯਾਰ, ਬਿਲਕੁਲ ਨਾਰਮਲ ਸਾਈਜ਼ ਦਾ ਟਰੈਕਟਰ ਹੈਗਾ। ਆਹ ਦੇਖ ਸਕਦੇ ਹੋ ਤੁਸੀਂ ਇੱਥੋਂ। ਆਹ ਦੇਖੋ, ਲਓ ਦੇਖੋ ਵੀ ਜਮਾ ਉੱਥੇ ਤੱਕ ਐ ਮੁੜਦਾ ਪੂਰਾ ਟੇਢਾ। ਆਹ ਦੇਖੋ, ਕਿਆ ਬਾਤ ਹੈ ਯਾਰ। ਆਹ ਦੇਖੋ।
ਯਾਨੀ ਕਿ ਈਜ਼ੀ, ਇੰਨਾ ਈਜ਼ੀ ਮੁੜਦਾ ਕਿ ਨਾ ਜੀ, ਇਹਨੂੰ ਉਂਗਲ ਦੇ ਨਾਲ ਡਬਲ ਐਕਟਿੰਗ ਸਿਲੰਡਰ ਹੈ ਜੀ ਲੱਗਿਆ ਹੋਇਆ ਜੀ।
ਅੱਛਾ ਜੀ।
ਪੰਜ ਸਾਲ ਦੀ ਇਹਦੀ ਵਾਰੰਟੀ ਹੈ ਜੀ, ਪੰਜ ਹਜ਼ਾਰ ਘੰਟੇ ਦੀ।
ਪੰਜ ਹਜ਼ਾਰ ਘੰਟੇ ਦੀ। ਆ ਦੇਖੋ, ਸੁਪਰ ਵਾਰੰਟੀ ਲਿਖਿਆ ਹੋਇਆ ਬਈ।
ਹਾਂਜੀ ਹਾਂਜੀ ਇਹਦੇ ਐਮ ਆਰ ਐਫ ਦੇ ਟਾਇਰ, ਸ਼ਕਤੀ ਲਾਈਫ ਪਲੱਸ ਦੇ ਤੇ ਐਕਸਾਈਡ ਦੀ ਬੈਟਰੀ ਮਿਲੂਗੀ ਇਹਦੇ ਚ, ਜਾਣੀ ਕਿ ਦੂਸਰੀ ਕੰਪਨੀ ਦੇ ਕੰਪਨੀ ਕੋਈ ਟਾਇਰ ਨਹੀਂ ਦਿੰਦੀ,
ਅੱਛਾ ਅੱਛਾ ਜੀ। ਆਹ ਦੇਖੋ, ਐਕਸਾਈਡ ਦੀ ਬੈਟਰੀ ਮਿਲੂਗੀ ਤੇ ਬਾਕੀ ਟਾਇਰ ਵੀ ਐਮ ਆਰ ਐਫ ਦੇ ਮਿਲਣਗੇ।
ਸ਼ਕਤੀ ਲਾਈਫ ਪਲੱਸ ਦੇ ਜੀ।
ਸ਼ਕਤੀ ਲਾਈਫ ਪਲੱਸ। ਆ ਦੇਖੋ ਬਈ, ਕਿਆ ਬਾਤ ਹੈ ਯਾਰ, ਟਰੈਕਟਰ ਬਹੁਤ ਸਿਰਾ ਗਾ।
ਹਾਂਜੀ
ਆ ਦੇਖੋ, ਬਾਕੀ ਏਅਰ ਕਲੀਨਰ ਦਾ ਸੁੱਕਾ ਹੀ ਮਿਲੂਗਾ ਹੈ ਬਈ।
ਹਾਂਜੀ ਇਹ ਸੁੱਕਾ ਵੀ ਸਿੰਪਲ ਤਕਨੀਕ ਦੇ ਨਾਲ ਆਮ ਤੁਸੀਂ ਦੇਖੋ, ਜਿਵੇਂ ਮੈਂ ਖੋਲ ਕੇ ਦਿਖਾ ਰਿਹਾ, ਬਿਲਕੁਲ ਈਜ਼ੀ ਸਫਾਈ ਕਰਨ।
ਅੱਛਾ ਅੱਛਾ ਜੀ, ਜਮੀ ਬਿਲਕੁਲ ਬਿਲਕੁਲ ਈਜ਼ੀ ਖੁੱਲੂਗਾ।
ਹਾਂਜੀ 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 ਆ ਲੌਕ ਜੇ ਇੱਕ ਸਿੰਗਲ ਲੌਕ ਆ ਜੀ ਇਹਦੇ।
ਦੇਖੋ, ਆਹ ਲੌਕ ਸਿੰਗਲ ਲੌਕ ਨਾਲ ਖੋਲਿਆ ਤੇ ਆ ਦੇਖੋ, ਲਓ ਬਾਈ, ਬਿਲਕੁਲ ਹੀ ਨਾਰਮਲੀ ਖੁੱਲ ਜਾਂਦਾ ਹੁੰਦਾਗਾ।
ਹਾਂ
ਆ ਦੇਖੋ, ਐਂ ਦੁਬਾਰਾ ਇਹ ਲੌਕ ਲੱਗ ਰਿਹਾ। ਲਾਇਓ ਬਈ ਲੌਕ।
ਹਾਂ ਆ ਆ ਦੇਖੋ ਜੀ।
ਲਓ ਜੀ, ਬਿਲਕੁਲ ਸਿੰਪਲੀ ਲੌਕ ਲੱਗਦਾਗਾ।
ਹਾਂਜੀ,
ਆ ਦੇਖ ਸਕਦੇ ਹੋ।
ਜਿਵੇਂ ਆਮ ਟਰੈਕਟਰ ਹੁਣ ਹਵਾ ਲੈ ਜਾਂਦੇ ਆ, ਆਪਾਂ ਉਹ ਇਹਦੀਆਂ ਖੋਲ ਨਿਊਜ਼ਲ ਖੋਲਣੀ ਪੈਂਦੀ ਹੈ, ਪਾਈਪਾਂ ਨਿਊਜ਼ਲ ਵਾਲੀਆਂ ਖੋਲ੍ਹਣੀਆਂ ਪੈਂਦੀਆਂ ਜਾਂ ਉਹਦੇ ਉਹ ਕਰਨਾ ਪੈਂਦਾ, ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ ਹਾਂਜੀ।
ਤੇ ਆਹ ਸੈਂਪਲ, ਠੀਕ ਹੈ, ਇਹਨੂੰ ਢਿੱਲਾ ਕਰਨਾ, ਸੈਲਫ ਮਾਰ ਦੇਣੀ ਹੈ, ਜਦੋਂ ਆਵਾਜ਼ ਨਾਰਮਲ ਹੋ ਗਈ ਉਦੋਂ ਬੰਦ ਕਰ ਦੇਣਾ।
ਅੱਛਾ ਜੀ, ਆਪਾਂ ਪੰਪ ਵਾਲਾ ਕੰਮ ਵੀ ਇਹ ਕਰਦਾ ਸਾਰਾ।
ਹਾਂਜੀ, ਇਹਦਾ ਜਿਹੜਾ ਪੰਪ ਆ ਨਾ, ਇਹਦੇ ਇੰਜਨ ਵਿੱਚ ਹੀ ਆ ਬਾਡੀ ਦੇ।
ਅੱਛਾ ਜੀ, ਵਿੱਚ ਹੀ ਆ ਇਹ ਸਾਰਾ ਬਾਡੀ ਦਾ।
ਹਾਂਜੀ ਹਾਂਜੀ, ਬਸ ਆਹ ਚਾਰ ਪਲੰਜਰ ਪਾਏ ਨੇ, ਜੇ ਇੱਥੋਂ ਦੀ ਤੁਸੀਂ ਦੇਖੋਗੇ ਤਾਂ ਇਹ।
ਬਾਈ ਦੇਖ ਸਕਦੇ ਹੋ। ਲਓ ਬਾਈ। ਅੱਛਾ, ਇਹ ਕਿਹੜਾ ਆ ਗਿਆ ਬਾਈ? ਇਹ ਇਹ ਕੀ ਚੀਜ਼ ਹੈਗੀ ਇਹ?
ਹਾਂਜੀ, ਇਹ ਪੰਪ ਹੀ ਹੈ ਜੀ ਇਹਦਾ।
ਅੱਛਾ, ਇਹ ਪੰਪ ਆ ਗਿਆ, ਠੀਕ ਹੈ ਬਾਈ,
ਹਾਂ, ਬਸ ਆਹ ਚਾਰ ਨਟਾਂ ਦੇ ਹੀ ਪੰਪ ਕਸਿਆ ਹੋਇਆ ਇਹਦੇ ਚ, ਪਲੰਜਰ ਹੀ ਪਾਏ ਹੋਏ ਨੇ, ਜਿਵੇਂ ਆਪਣੇ ਲੈਸਟਰ ਇੰਜਨ ਦੇ ਪੰਪ 'ਚ ਪਲੰਜਰ ਪਾਏ ਹੁੰਦੇ ਨੇ।
ਠੀਕ ਹੈ ਬਾਈ। ਹਾਂਜੀ ਹਾਂਜੀ।
ਆਹ ਇੱਕ ਬੂਸਟ ਕੰਪੋਸੀਟਰ ਦਿੱਤਾ ਇਹ ਪੁਰਜਾ। ਆਮ ਜਿਵੇਂ ਟਰੈਕਟਰਾਂ 'ਚ ਹੁੰਦਾ ਵੀ ਰੋਡ ਤੇ ਵੀ ਓਨਾ ਹੀ ਖਾਈ ਜਾਂਦੇ ਆ ਤੇ ਲੋਡ ਤੇ ਵੀ ਓਨਾ ਖਾਈ ਜਾਂਦੇ, ਪਰ ਇਹਦਾ ਮਤਲਬ ਇਹਨੇ ਕੰਟਰੋਲ ਕਰਨਾ ਹੁੰਦਾ, ਜੇ ਲੋਡ ਵੱਧ ਗਿਆ ਤਾਂ ਤੇਲ ਵਧਾ ਦੂਗਾ, ਜੇ ਨਾਰਮਲ ਹੋ ਗਿਆ ਤਾਂ ਘਟਾ ਦੂਗਾ ਜੀ।
ਅੱਛਾ ਜੀ, ਹਾਂ ਹਾਂ ਬਾਈ, ਉਹ ਚੀਜ਼ ਹੁੰਦੀ ਆ। ਅੱਛਾ ਬਾਈ, ਇਹ ਚੀਜ਼ ਦਾ ਹੀ ਫਰਕ ਆ, ਠੀਕ ਹੈ ਬਾਈ।
ਹਾਂਜੀ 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 ਹਾਂਜੀ।
ਤੇ ਇੱਕ ਬਾਈ ਆਪਾਂ ਗੱਲਬਾਤ ਪਹਿਲਾਂ ਕਰ ਰਹੇ ਸੀ ਵੀ ਕਹਿੰਦੇ ਜੇ ਆਪਾਂ ਵੀ ਘੱਟ ਰੇਸ ਰੱਖਾਂ ਤਾਂ ਇਹ ਤੇਲ ਜ਼ਿਆਦਾ ਖਾਊਗਾ, ਜੇ ਆਪਾਂ ਰੇਸ ਵੱਧ ਰੱਖਾਂ ਤਾਂ ਤੇਲ ਘੱਟ ਖਾਊਗਾ। ਬਾਈ ਉਹ ਗੱਲ।
ਨਹੀਂ, ਇਹ ਇਹ ਕੀ ਹੈ, ਹਾਈ ਸਪੀਡ ਇੰਜਨ ਹੁੰਦੇ ਆ।
ਅੱਛਾ ਜੀ,
ਇਹਦੇ ਜਿਹੜੀ ਆਰਪੀਐਮ ਹੈ ਨਾ, ਇਹ ਦੋ ਹਜ਼ਾਰ ਪਲੱਸ ਆਰਪੀਐਮ, ਦੋ ਹਜ਼ਾਰ ਇੱਕੀ ਸੌ ਆਰਪੀਐਮ ਤੇ ਚਲਾਉਣਾ ਚਲਾਉਣਾ ਚਾਹੀਦਾ ਆਪਾਂ ਨੂੰ।
ਅੱਛਾ ਜੀ, ਜਿਵੇਂ ਆਮ ਨਾਰਮਲ ਟਰੈਕਟਰ ਆਪਣੇ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਦੇ ਚੱਲਦੇ ਨੇ,
ਹਾਂ, ਇਹ ਹਾਈ ਸਪੀਡ ਇੰਜਨ ਉਹਨਾਂ ਹੀ, ਹਾਂਜੀ, ਉੱਥੇ ਹੀ ਇਹਨੇ ਆਪਦੀ ਬੈਸਟ ਪਾਵਰ ਦੇਣੀ ਹੁੰਦੀ ਹੈ ਜੀ।
ਇਹ ਹਾਈ ਸਪੀਡ ਆ ਗਿਆ ਵੀ ਇਹ। ਅੱਛਾ ਜੀ, ਜੇ ਆਪਾਂ ਕਹਿ ਲਈਏ ਰੇਸ ਘੱਟ ਕਰਾਂਗੇ ਤਾਂ ਇਹ ਤੇਲ ਵੱਧ ਖਾਇਆ ਕਰੂ।
ਹਾਂ ਹਾਂ, ਉਹਨਾਂ ਹਾਂ ਉਹਨਾਂ ਲੋਡ ਕਿਉਂਕਿ
ਠੀਕ ਹੈ ਬਾਈ, ਵੀ ਇਹ ਵੀ ਊਂ ਆਪਾਂ ਤੇਲ ਖਪਤੇ ਦੀ ਬਹੁਤ ਘੱਟ ਹੈਗੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਇਹ ਲੈਣ ਵਾਸਤੇ ਆਪਾਂ ਨੂੰ ਸੰਪਰਕ ਕਿੱਥੇ ਕਰਨਾ ਪਊਗਾ?
ਆਮ ਪੰਜਾਬ ਦੇ ਵਿੱਚ ਹਰ ਜਗ੍ਹਾ ਹੀ ਆਪਣੇ ਬਾਈ ਏਜੰਸੀਆਂ ਹੈਗੀਆਂ, ਆਪਾਂ ਉੱਥੇ ਨੇੜੇ ਦੀ ਸ਼ਹਿਰ ਦੇ ਨੇੜੇ ਏਜੰਸੀ 'ਚ ਆਪਾਂ ਸੰਪਰਕ ਕਰ ਸਕਦੇ ਹਾਂ।
ਵੀ ਏਜੰਸੀ ਹੈਗੀਆਂ ਨੇ ਇਹਨਾਂ ਦੀਆਂ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ।
ਜੇ ਵੀਡੀਓ ਦੋਸਤੋ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਦੇਖਿਆ ਕਰੋ। ਸਤਿ ਸ਼੍ਰੀ ਅਕਾਲ।